ਲਓ ਜੀ, ਆਹ ਵੱਟ ਲਓ ਅੰਕਲ ਜੀ ਪੈਸੇ ਚਾਰ।
ਕੀ ਵੱਟਦੇ ਆ?
ਡੈਡੀ ਤੁਹਾਨੂੰ ਪਤਾ ਬੜੀ ਮਿਹਨਤ ਕਰਦਾ, ਡੈਡੀ ਨੇ ਬੜੀ ਮਿਹਨਤ ਕੀਤੀ ਤੇ ਆਪਣੇ ਗੰਢੇ ਨਿਕਲੇ ਸੱਤਰ ਅੱਸੀ ਕਿਲੋ। ਆਪਣੀ ਤੇ ਲਾਟਰੀ ਲੱਗ ਗਈ, ਹੁਣ ਵੀ ਮੁੱਕਦੇ ਤਿੰਨ ਤਿੰਨ ਮਹੀਨੇ ਨਿਕਲ ਹੀ ਜਾਣਗੇ ਮੈਨੂੰ ਮੈਂ ਤੇ ਤਿੰਨ ਚਾਰ ਮਹੀਨੇ ਨਿਕਲ ਜਾਣੇ ਅਰਮਾਨ ਨਾਲ। ਗੱਡੀ ਏਜੰਸੀ ਕੱਲ੍ਹ ਧੋ ਕੇ ਫੇਰ ਸਿਆਪਾ ਵੀ ਪੈ ਗਿਆ ਸਾਰਾ ਹੀ। ਇਹ ਬੜਾ ਗੁੱਸਾ ਚੜਦਾ ਇੱਕ ਤੇ। ਮੈਂ ਵੀ ਉਦਣ ਮੀਂਹ ਪੈਣਾ ਦਾ ਜਿੱਦਣ ਮੈਂ ਗੱਡੀ ਧਵਾ ਕੇ ਨਾ, ਪਤਾ ਨਹੀਂ ਅੱਗੋਂ ਪਿੱਛੋਂ ਮੀਂਹ ਵੀ ਨਹੀਂ ਪੈਂਦਾ ਵੀ, ਕੀ ਕਿਸਮ ਦੀ ਮਾੜੀ ਜੀ ਆ। ਸਾਰਾ ਬੇੜਾ ਗਰਕ ਹੋ ਗਿਆ ਸ਼ੀਸ਼ੇ ਦਾ ਵੀ। ਹੁਣ ਧਵਾਉਣੀ ਨਹੀਂ ਯਾਰ। ਸੋ ਹੁਣ ਚੱਲਿਆ ਮੈਂ ਡੈਡੀ ਵੱਲ, ਵੇਖੀਏ ਭਲਾ ਵੀ ਕਿੱਥੇ ਤੱਕ ਕੰਮ ਪਹੁੰਚ ਗਿਆ, ਕਿੱਥੇ ਤੱਕ ਨਹੀਂ ਕੰਮ ਪਹੁੰਚਿਆ ਆਪਣਾ। ਡੈਡੀ ਆ ਗਏ, ਲੱਗਦਾ ਅੱਜ ਮਿਸਤਰੀ ਨਹੀਂ ਲੱਗੇ ਵੀ। ਹਾਂਜੀ, ਅੱਜ ਮਿਸਤਰੀ ਨਹੀਂ ਲੱਗੇ? ਸਤਿ ਸ਼੍ਰੀ ਅਕਾਲ ਡੈਡੀ।
ਨਹੀਂ, ਮਿਸਤਰੀ ਨਹੀਂ, ਮੋਟਰ ਹੀ ਨਹੀਂ ਚੱਲਣ ਦੀ, ਕੱਲ੍ਹ ਦਾ ਬੜਾ ਖਪਣ ਡਿਆ।
ਫੇਰ ਹੁਣ?
ਫੇਰ ਮੈਂ ਕੱਲ੍ਹ ਕਦੀ ਤਾਰਾਂ ਲਾਈਆਂ, ਕਦੀ ਕੋਹਾਂ 'ਚ ਸੈੱਲ ਵੀ ਲਿਆਂਦਾ, ਫੇਰ ਤਾਰਾਂ ਲਾਈਆਂ, ਫੇਰ ਬੜਾ ਪਾਪੜ ਚੱਲੀ ਨਹੀਂ।
ਨਹੀਂ ਸਹੀ ਹੋਈ? ਨਹੀਂ।
ਮੁੜ ਕੇ ਫੇਰ ਸਿਮਰ ਵੱਲ ਗਿਆ, ਮੈਂ ਕਿਹਾ ਕੋਈ ਬੰਦਾ ਦੱਸ। ਉਹਨੇ ਫਿਰ ਮੋਟਰ ਵਾਲਾ ਬੰਦਾ ਘਲਾਇਆ। ਹੁਣੇ ਅਜੇ ਉਹ ਇੱਥੇ ਸ਼ਾਇਦ ਤੈਨੂੰ ਟੱਕਰਿਆ ਹੋਵੇ, ਮੋਟਰਸਾਈਕਲ ਤੇ ਗਿਆ, ਪੀਲਾ ਜਿਹਾ ਪਰਨਾ ਬੱਧਾ ਸਰਦਾਰ।
ਹਾਂ ਹਾਂ ਹਾਂ।
ਉਹਨੇ ਫਿਰ ਇੱਥੋਂ ਖੋਲ ਕੇ, ਮੈਂ ਕਿਹਾ ਮੈਂ ਕੰਡੈਂਸਰ ਸੈੱਲ ਸਭ, ਉਹਨੇ ਸਭ ਮੋਟਰ ਮਾਟਰ ਚੈੱਕ ਚੁੱਕ ਕਰਕੇ ਫਿਰ ਉਹਨੇ ਤਾਰਾਂ ਤੂਰਾਂ ਲਾਈਆਂ ਇੱਕ, ਫੇਰ ਪੁੱਠੀ ਸਿੱਧੀ ਚਲਾ ਚਲੂ ਕੇ ਕਹਿੰਦਾ ਵੀ ਤੁਹਾਡੀ ਮੈਂ ਇੱਦਾਂ ਕੋਸ਼ਿਸ਼ ਕਰਦਾ ਸੀ ਸੌ ਪਰਸੈਂਟ। ਤੇ ਪੁੱਠੀ ਸਿੱਧੀ ਚਲਾ ਕੇ ਫਿਰ ਉਹਨੇ ਚੱਲ ਪਈ। ਮੈਨੂੰ ਸ਼ੁਕਰ ਹੋਇਆ, ਮੈਂ ਕਿਹਾ ਡੇਢ ਸੌ ਰੁਪਈਏ 'ਚ ਹੀ ਕੰਮ ਸਰ ਗਿਆ। ਡੇਢ ਸੌ ਦਾ ਦਿੱਤਾ ਉਹ।
ਚੱਲ ਸਹੀ ਆ, ਨਹੀਂ ਤਾਂ ਨੁਕਸਾਨ ਹੋ ਜਾਣਾ ਸੀ।
ਸਿਮਰ ਦੇ ਦੱਸਣ ਡਿਆ ਸੀ ਵੀ ਉਹਦੀ ਭੈਣ ਦਾ ਦੇਰ ਸੀ ਇਹ।
ਅੱਛਾ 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 ਅੱਛਾ।
ਤੇ ਫੇਰ ਹੁਣ ਟੀਨਾਂ ਤੇ ਵਾਧੂ।
ਟੀਨਾਂ ਪੂਰੀਆਂ ਆਈਆਂ ਨਾ?
ਉਹ ਮਿਸਤਰੀ ਲੇਬਰ ਵਾਲਾ ਨਹੀਂ ਸੀ ਅੱਜ ਆਉਣਾ।
ਆਹ ਪੈ ਗਿਆ। ਹੂੰ।
ਲੇਬਰ ਵਾਲਾ ਕਹਿੰਦਾ ਨਹੀਂ ਆਉਣਾ। ਫੇਰ ਮੈਂ ਬੜਾ ਉੱਥੇ ਗਿਆ, ਕੋਈ ਸੱਤ ਸੌ ਮੰਗੇ, ਕੋਈ ਅੱਠ ਸੌ ਮੰਗੇ। ਮੈਂ ਕਿਹਾ ਮੈਂ ਉੱਥੇ ਮੈਂ ਤੇ ਉੱਥੇ ਸਵੇਰ ਦਾ ਪਤਾ ਨਹੀਂ ਵੀਹ ਫੇਰੇ ਦਾ, ਮੁੜ ਕੇ ਮੋਟਰਸਾਈਕਲ ਚੋਂ ਚੋਂ ਹਵਾ ਘੱਟ, ਫੇਰ ਮੈਂ ਹਵਾ ਵਾਲਾ ਗੱਲ ਨਾ ਬਣੇ।
ਲੇਬਰ ਬੱਲੇ। ਹੂੰ
ਫੇਰ ਮੈਂ ਸੈੱਲ ਨਵਾਂ ਲੱਭਾਂ, ਕਦੀ ਸਿੱਬਲ ਦੀ ਦੁਕਾਨ 'ਤੇ, ਕਦੀ ਉਹ ਗਾਂਧੀ ਚੌਂਕ, ਕਦੀ ਗਾਂਧੀ ਚੌਂਕ ਵਿੱਚੋਂ ਸਭ ਘੁੰਮ ਘਾਮ ਕੇ ਫੇਰ ਕਾਹਨੂੰਵਾਨ ਰੋਡ 'ਤੇ ਕੁਦਰਤੀ ਇੱਕ ਪੇਂਟ ਪੂੰਟ ਦੀ ਦੁਕਾਨ, ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੂੰ ਪੁੱਛਿਆ ਤੇ ਉਹਨੇ ਪੈਪ ਰੱਖੇ ਸੀ ਤੇ ਉੱਥੋਂ ਫਿਰ ਸੈੱਲ ਮਿਲਿਆ।
ਹੂੰ। ਆ ਹੈਗੀ ਹੈਗੀ ਇੱਕ ਪੇਂਟ ਦੀ ਦੁਕਾਨ ਕੋਲ।
ਤੇ ਮੈਂ ਉਹ ਵੀ ਬੜਾ ਖੱਜਲ ਖਵਾਰ ਸਵੇਰ ਦਾ।
ਠੀਕ ਹੈ। ਕਿਰਨ ਹੋਣੀ ਘਰੇ ਹੀ ਕਿ ਗਏ ਕਿਤੇ?
ਘਰੇ ਹੀ ਉਹ ਘ- ਗਿਆ ਹਾਂ ਮੈਂ ਉਹਨਾਂ ਘਰੋਂ ਬਲਬ ਬੁਲਬ ਹੋਲਡਰ ਹਾਲਟਰ ਲੈ ਕੇ ਆਇਆ।
ਅੱਛਾ ਅੱਛਾ।
ਆਪਾਂ ਬੜੇ ਪਾਪੜ ਵੇਲੇ ਕਦੀ ਤਾਰ ਚੈੱਕ ਕੀਤੀ, ਕਦੀ ਜੋੜ ਖੋਲ੍ਹੇ।
ਪਰਲੀ ਕਲੋਨੀ ਚ ਮੈਂ ਵੇਲਾ ਰੁੱਖ ਰੱਖ ਕਿੱਡੇ ਸੋਹਣੇ ਲਾਤੇ।
ਆਹੋ, ਉਹ ਉਹਨਾਂ ਵਿੱਚ ਕੁਰਸੀਆਂ ਕਰਸੀਆਂ ਵੀ ਲਾਤੀਆਂ, ਬਲਬ ਲਾਈਟਾਂ ਵੀ ਲਾਤੀਆਂ।
ਸਹੀ ਹੈ। ਉਹ ਸਾਹਮਣੇ ਉਹ ਗੰਢੇ ਕਿਦਣ ਪੁੱਟਣੇ ਆ ਵਾਲੇ?
ਇਹ ਹੁਣ ਬਸ ਅੱਜ ਭਲਕ ਪੁੱਟ ਲੈਣੇ। ਮੈਂ ਕਹਿੰਦਾ ਮਿਸਤਰੀ ਹਟਦੇ ਆ ਤੇ ਭਾਵੇਂ ਅੱਜ ਹੀ ਪੁੱਟ ਲੈਣਾ।
ਅੱਛਾ, ਨਾਲ ਪਟਾ ਦਾਂ?
ਮੈਂ ਕਿਹਾ ਐਵੇਂ ਫਿਰ ਨਿਗਾਹ 'ਚ
ਪਟਾ ਦਾਂ ਨਾਲ, ਬਹੁਤੀ ਗੱਲ ਹੈ ਤੇ
ਆ ਗਏ।
ਹੂੰ, ਪੁੱਟ ਲੈਨੇ ਆ ਬੋਰੀ ਚ ਪਾ ਕੇ ਮੁੜ ਕੇ ਨਾਲ ਲੈ ਚੱਲਾਂਗੇ।
ਤੂੰ ਲਾ ਚਾਹ ਪੀਣੀ ਤੇ ਪੀ ਲਾ।
ਚਾਹ ਨਹੀਂ ਪੀਣੀ ਮੈਂ, ਚਾਹ ਨਹੀਂ ਪੀਣੀ। ਕਿੱਦਾਂ ਕ- ਪੂਰੇ ਲਾਗੇ ਵਾਰ ਵੂਰ ਉਤਲੇ ਬੰਨੇ ਲੈ ਵੀ ਟੀਨਾ ਟੂਨਾ।
ਲਾ ਤੇ ਉਹ ਮਿਸਤਰੀ ਕੱਲ੍ਹ ਵਿਚਾਰਾ ਲੱਗ
ਕਮਰਾ ਮੇਰਾ ਦੋਸਤ ਕਹਿੰਦਾ ਵਧੀਆ ਕੀਤਾ, ਇੱਕੋ ਵਾਰੀ ਕਮਰਾ ਵਾ ਉੱਚਾ ਪਾ ਲਿਆ। ਮਾ ਉਹ ਭਰਾਵਾ ਇੱਕੋ ਵਾਰੀ ਕਰ ਲਿਆ ਵਾ।
ਬੜਾ ਵਧੀਆ
ਤੇ ਹਨਾ। ਆਹੋ, ਆਹ ਸੁਰਾਖ ਆ ਤੁਹਾਡੇ ਕੋਲ ਦੋ ਤਿੰਨ ਆਹ ਕੀ ਬਣਿਆ ਵਾ?
ਇਹ ਆ ਸੁਰਾਖ ਹੀ ਓਦਾਂ, ਪਰ ਉਹ ਵਿੱਚ ਇਹ ਸੁਰਾਖ ਨਹੀਂ ਵੱਜੇ, ਉਹ ਵਿੱਚ ਮਰ ਚੱਲਿਆ ਸੀ ਮਿਸਤਰੀ।
ਇਹ ਕਿੱਦਾਂ ਵੱਜ ਗਏ ਤੁਹਾਡੇ? ਹੋ ਹੋ
ਉਹ ਉਹ ਫੱਟੇ ਫੁੱਟੇ ਉਹਨੇ ਰੱਖੇ ਹੈ ਵੀ ਡੰਗਰ ਵਾਲੇ।
ਆਹ ਗੇਟ ਤੇ ਇਹ ਕੱਲ ਭਾਜੀ ਹੁਣੀ ਕਹਿੰਦੇ ਘੁਮਾ ਘੁਮੂ ਕੇ ਤੇ ਪੇਂਟ ਕੀਤਾ ਡੈਡੀ ਹੁਣਾਂ ਨੇ। ਆਹ ਭਾਰਾ ਬੜਾ ਹੀ, ਬਹੁਤ ਜ਼ਿਆਦਾ ਭਾਰਾ ਤੇ ਆ ਤੇ ਹਨਾ।
ਉਹਨੂੰ ਕਹਿ ਲਿਆ।
ਹੋ ਹੋ
ਹਾਂ, ਕੱਲ ਮੈਂ ਬੜਾ ਖਪਿਆ ਅੱਗੇ, ਇਹਨੂੰ ਕੁੰਡਾ ਕਾਂਟਾ ਲਾ ਲਿਆ, ਫਿਰ ਮੈਂ ਆਪੇ ਕੁੰਡਾ ਹੈ ਨਹੀਂ।
ਅੱਛਾ, ਅਰਲ ਲਾਇਆ ਜੇ।
ਹਾਂ।
ਇਹਨੂੰ ਨੀ ਡੈਡੀ ਜੀ ਕਰਨਾ ਪੇਂਟ ਇਹਦੇ ਇਹਦੇ ਵਾਸਤੇ ਨਹੀਂ ਚਿੱਟਾ ਹੈਗਾ ਇਹ ਪੇਂਟ ਇਹਦੇ ਵਾਸਤੇ।
ਲੱਗਾ
ਮੈਂ ਤੁਹਾਨੂੰ ਦੱਸਿਆ ਨਹੀਂ ਆ, ਫਿਰ ਕਮੀਜ਼ ਵਾਲਾ ਕੱਪੜਾ ਬੰਨ ਲਿਆ ਜਿਹੜਾ ਉਹਨਾਂ ਦਿੱਤਾ ਹੈਗਾ ਇਹਨੂੰ। ਇਹ ਬੜੀ ਮੁਸ਼ਕਲ ਬੱਧਾ ਜੇ ਵੀ ਥੋੜਾ ਫਰਕ ਪਊਗਾ, ਧੋ ਧਾ ਪੈ ਗਿਆ ਇਹਨੂੰ, ਫਿਰ ਸਹੀ ਵੱਜਿਆ ਕਰੂਗਾ। ਲੈ ਡੈਡੀ ਲਾਗੋਂ ਥੋੜਾ ਕੰਮ ਕਰਾ ਦਈਏ ਆ, ਪੁੱਟ ਪੱਟ ਦੇਣੇ ਗੰਢੇ ਥੋੜੇ ਜਿਹੇ ਹੈਗੇ ਆ ਬਸ।
ਇਹ ਨਾ ਹੀ ਪੂਰੇ
ਆ ਕਲੋਨੀ ਵਾਲਿਆਂ ਨੇ ਲੜ ਜੀ ਦੱਸੋ ਅਸੀਂ ਗੰਢੇ ਪੁੱਟਣ ਦੇ ਹੈਂ।
ਸੋ ਅੰਦਰ ਪਤੂ ਲਾ ਲਾ ਆਖਣਾ ਪਤਾ ਕੀ ਤੁਹਾਡੇ ਬੰਦਿਆਂ ਨੂੰ, ਅਸੀਂ ਕਿਹੜੇ ਤੁਹਾਡੇ ਬੰਦੇ ਨੇ
ਉਹ ਲੈ ਉਹ ਹੇਠਾਂ ਰਹਿ ਗਿਆ। ਲੈ ਇਹ ਗੰਡਾ ਆਹ ਰੰਬੇ ਨਾਲ ਜਿਹੜੀ ਪੁੱਟਣੇ ਪੈਣੇ ਦੋ।
ਜਿਹੜੇ ਨਹੀਂ ਪਤਾ ਹੁੰਦਾ ਰੰਬਾ ਹੀ ਸਾਰਾ ਮਕਾਨ ਏਦਾਂ।
ਇਹ ਨਾ ਆਖੇ ਗੰਢੇ ਨਿੱਕੇ ਨਿੱਕੇ ਆ, ਵੇਖ ਲੈ ਪੂਰੀ ਤਲੀ ਦੇ ਵਿੱਚ ਗੰਢਾ ਆਉਣ ਡਿਆ, ਕਿਹੜੇ ਕਿਹੜੇ ਤਗੜੇ ਗੰਢੇ ਈ।
ਆਹ ਕਹਿੰਦੀ ਵਿੱਚ ਸੁੱਟੀ ਜਾਂਦਾ ਜੇ ਨਹੀਂ ਹੈਗਾ ਤੇ ਸਮਝ ਆ।
ਹੈਂ ਇਹ ਯਾਰ ਪੁੱਟੋ ਤੁਸੀਂ, ਤਾਂਹੀਓ ਤੁਹਾਨੂੰ ਕੰਮ ਦਿੱਤਾ ਥੋੜ੍ਹਾ ਥੋੜ੍ਹਾ ਮੈਂ ਆਪ ਹੀ। ਦੀਪਕ ਨੂੰ ਸੱਦੀਏ ਨਹੀਂ ਤੇ ਉਹਨੂੰ ਮੈਂ ਕਹਿੰਦਾ ਪੁੱਟ ਆਣ ਕੇ ਯਾਰ ਗੰਢੇ।
ਹਰ ਕੰਮ ਨਹੀਂ ਹੁੰਦਾ।
ਹਰਗੁਣ ਹੋ ਯਾਰ, ਅੱਜ ਸੱਚ ਹਰਗੁਣ ਨੇ ਕੰਮ ਆ ਜਾਣਾ ਸੀ। ਓਹੋ ਅੱਜ ਹਰਗੁਣ ਨੇ ਇਹ ਕੰਮ ਕਰਨਾ ਹੈ, ਸਹੀ ਗੱਲ। ਇਹ ਹਰਗੁਣ ਦਾ ਗੋਚਰਾ ਕੰਮ ਹੈਗਾ ਇਹ। ਮੈਨੂੰ ਤਾਂ ਕਹਿੰਦੀ ਸੀ ਲੈ ਜਾ ਵੀ, ਮੈਂ ਲਿਆਂਦਾ ਨਹੀਂ ਯਾਰ, ਇੱਥੇ ਕਿੱਥੇ ਉਹਨੇ ਟਿਕਣਾ ਹੈ ਨਹੀਂ। ਕਦੀ ਆਉਣ ਨੂੰ ਕਦੀ ਆਉਣ ਨੂੰ। ਡੈਡੀ ਮਿੰਟ ਮਿੰਟ ਹੱਲਾ ਮਾਰਦਾ ਹੈ ਵੇ ਐ ਐ। ਡੈਡੀ ਐ ਪੁੱਟਣ ਦੇ, ਅਸੀਂ ਵੀ ਐ ਪੁੱਟੀ ਜਾਂਦੇ ਫਿਰ ਹੈਂ। ਹੂੰ ਸ਼ੇਰ ਉਹ ਤੇਰੇ ਲੈ ਵੀ ਇਧਰੋਂ ਕਰਤਾ ਕੰਮ। ਹੁਣ ਆ ਜਿਹੜਾ ਇੱਧਰ ਆ ਜਾਓ। ਨਵੀਂ ਚੱਪਲ ਦਾ ਹਾਲ ਕਰਤਾ ਅੱਜ ਉਦਘਾਟਨ ਹੈ। ਚੱਪਲ ਵੀ ਡੈਡੀ ਜੀ ਮੇਰੇ ਵਾਲੀ ਪਾਉਣੀ ਹੋਵੇ ਤੇ ਤੁਸੀਂ ਉਹ ਬਲੈਕ ਪਾ ਸਕਦੇ ਜੇ ਆਉਣੀ ਹੋਵੇ ਨਾ ਕਿਸੇ ਵੇਲੇ। ਉਹ ਜਿਹੜੀ ਚੱਪਲ ਪੁਰਾਣੀ ਮੇਰੀ, ਉਹ ਕਿਸੇ ਵੇਲੇ ਮਿੱਟੀ ਘੱਟੇ ਗਾਰੇ 'ਚ ਜਦੋਂ ਪਾਉਣੀ ਪੈ ਜੇ ਤੇ ਉਹ ਲਿਆ ਕਰ। ਆ ਚਿੱਟੇ ਗੰਢੇ ਵੀ ਲਾਏ ਵਿੱਚ ਹੈਂ।
ਨਹੀਂ ਕੋਈ ਪਤਾ ਲੱਗਦਾ।
ਲੈ ਵੀ ਭਾਜੀ ਪਾਣੀ ਲੈ ਕੇ ਆਏ, ਧੰਨਵਾਦ, thank you. ਇੱਕ ਭਾਜੀ ਉਹ ਉਹ ਕਿੱਥੇ ਬਲੇਡ ਜਿਹਾ ਭਲਾ? ਰੰਬੀ ਰੰਬੀ ਆਹ ਕੰਮ ਜਿਹੜੇ ਅੱਧੇ ਗੰਢੇ ਰਹਿ ਜਾਂਦੇ ਨਾ। ਆ ਹੋਰ ਹੀ ਇੱਥੇ ਯਾਰ ਲੈ ਗੈਪ ਹੀ ਹੋ ਗਏ ਗੰਢੇ। ਲੈ ਵੀ ਮਿੱਤਰਾ, ਵੜਤੀਆਂ ਭੂਕਾ ਭਾਕਾ ਸਾਰੀਆਂ ਤੇ ਗੰਢੇ ਉਹਦੇ ਵਿੱਚ ਪਾ ਲਏ ਨੇ ਹੁਣ। ਤੇ ਆ ਵੀ ਖੱਤਾ ਤੇ ਆ ਖੱਤੇ ਦਾ ਕੰਮ ਆਪਾਂ ਕਰਤਾ ਆ। ਆਹ ਡੈਡੀ ਡੇ ਕਰਨ ਤੇ ਉਹਦੇ ਵਿੱਚੋਂ ਡੈਡੀ ਨੂੰ ਕੁਝ ਖੜੇ ਆ ਵੀ ਇਹਦੇ ਚੋਂ ਬੋਰੀ ਭਰ ਕੇ। ਲੈ ਵੀ ਆ ਸ਼ੀਸ਼ੇ ਸ਼ੀਸ਼ੇ ਲੱਗ ਗਏ ਇਹਨਾਂ ਦੇ, ਆ ਬਹਿ ਜਾ ਬਹਿ ਜਾ ਹੋ ਗਈ ਆ। ਮੈਂ ਆਇਆ ਸੀ ਹੱਥ ਹੁੱਥ ਧੋਣ ਵਾਸਤੇ, ਹੱਥ ਲਿਬੜੇ, ਇੱਧਰ ਵੀ ਲੱਗ ਗਏ। ਲੈ ਵੀ ਉਹ ਮੀਂਹ ਵਾ, ਮੀਂਹ ਮੀਂਹ ਕਿੰਨੀ ਤੇਜ਼। ਓਹੋ ਧੁੱਪ ਵੀ ਲੱਗੀ ਬਾਹਰ। ਆਓ ਤੁਹਾਨੂੰ ਵਿਖਾਵਾਂ ਧੁੱਪ, ਜਿੰਨੇ ਕਦੀ ਨਹੀਂ ਵੇਖੀ ਧੁੱਪ। ਆ ਆ ਇਹ ਕਹਣਾ ਵਾ ਕਾਣਾ ਮੀਂਹ ਪੈਣ ਡਿਆ ਜੀ। ਠੀਕ ਆ, ਵੇਖੋ ਬਾਰਿਸ਼ ਆ ਰਹੀ। ਗੰਢੇ ਰੱਖ ਲਏ ਆ ਤੇ ਡੈਡੀ ਕਹਿੰਦੇ ਚਾਹ ਪੀਣੀ ਚਾਹ। ਅਸਲ 'ਚ ਮਿਸਤਰੀਆਂ ਜੋਗੀ ਮੈਨੂੰ ਲੱਗਦਾ ਲਿਆਂਦੀ ਹੋਣੀ ਸਵੇਰੇ, ਮਿਸਤਰੀਆਂ ਜੋਗੀ ਲਿਆਂਦੀ ਤੇ ਮਿਸਤਰੀ ਅੱਜ ਲੱਗੇ ਨਹੀਂ ਆ।
ਆਹ।
ਚੰਗਾ ਜਿਹਾ ਨਹੀਂ ਲੱਗੇ ਕੋਈ ਬਾਰਿਸ਼ ਦੇ ਆਉਣ ਦਾ ਹੀ ਫਾਇਦਾ ਕੋਈ ਨਹੀਂ ਹੋਣਾ ਸੀ। ਬਾਰਿਸ਼ ਆ ਜਾਂਦੀ ਹਟ ਜਾਂਦੀ, ਆ ਜਾਂਦੀ ਹਟ ਜਾਂਦੀ, ਦੋ ਵਾਰੀ ਆ ਗਈ। ਹਾਂ ਪਤਾ ਨਹੀਂ ਕਿੰਨੇ ਸਾਈਕਲ ਸੁਕਲ ਨਾਲ ਲਾਤਾ ਜਾਂ ਕੀ ਚੱਕਰ ਆ। ਚਲੋ ਕੋਈ ਨਾ, ਗੰਢੇ ਲੈ ਜਾਈਏ ਹੁਣ। ਤਿੰਨ ਬੋਰੀਆਂ ਭਰੀਆਂ, ਇੱਕ ਆ, ਇੱਕ ਉਹ ਤੇ ਇੱਕ ਡਿੱਗੀ ਦੇ ਵਿੱਚ, ਡਿੱਗੀ ਦੇ ਵਿੱਚ। ਆਹ ਤੇ ਛੋਟੀਆਂ ਜਿਹੀਆਂ ਮਹਾਂ ਹੋਣੇ ਇਹਨਾਂ ਵਿੱਚ ਦਸ ਦਸ ਕਿੱਲੋ ਹੋਣੇ ਆ। ਆਹ ਬੋਰੀ ਭਰੀ ਆ, ਇਹਦੇ ਵਿੱਚ ਗੰਢੇ ਥੋੜੇ ਹੈਗੇ ਜ਼ਿਆਦਾ। ਇਹ ਹੋਣੀ ਮੇਰੇ ਸਾਹ ਸੱਠ ਕਿੱਲੋ ਦੀ। ਇਹ ਮੰਜੇ ਥੱਲੇ ਹੁਣ ਕੋਠੇ ਰੱਖ ਦਾਂਗੇ ਨਾ ਖੋਲ ਕੇ ਬੋਰੀ। ਆ ਮੈਂ ਆਇਆ ਹੀ ਅਜੇ ਤੇ ਸੰਦੀਪ ਕਹਿੰਦੀ ਵੀ ਇਹਨੇ ਐਲਸੀਡੀ ਖਰਾਬ ਕਰਤੀ ਇਹਨੇ। ਸੰਦੀਪ ਕਹਿੰਦੀ ਮੈਂ ਰਸੋਈ 'ਚ ਸੀਗੀ ਤੇ ਇਹ ਵੇਖਿਆ ਤੇ ਐਲਸੀਡੀ ਵੇਖਣ ਨਹੀਂ ਡਈ, ਪਤਾ ਨਹੀਂ ਕੀ ਹੋਇਆ ਐਲਸੀਡੀ ਚ। ਇਹਨੇ ਵਿਚਾਰੇ ਨੇ ਕੀ ਖਰਾਬ ਕਰਨੀ, ਚੱਲਦੀ ਚੱਲਦੀ ਬੰਦ ਹੋ ਗਈ। ਪਤਾ ਨਹੀਂ ਆ ਕੋਈ ਰਿਮੋਟ ਵੀ ਨਹੀਂ ਕੰਮ ਕਰਨ ਡਿਆ। ਉੱਥੋਂ ਚਾਲੂ ਕਰਦਾ ਭਲਾ। ਪਤਾ ਨਹੀਂ ਅਜੇ ਹੁਣ ਠੀਕ ਕਰਵਾਈ ਸੀ, ਅੱਗ ਲਾਈ ਤੇ ਆਹੋ ਆ ਚੱਲਣ ਡਈ ਐਲਸੀਡੀ ਤੇ। ਆਹ ਨੀਲਾ ਨੀਲਾ ਭਾਅ ਮਾਰਨ ਡਈ ਨਾ, ਐਲਸੀਡੀ ਚੱਲਣ ਡਈ ਹੈ। ਇਹ ਵੇਖਿਓ, ਆ ਹੁਣ ਬੰਦ ਹੋ ਗਈ ਨਾ, ਆ ਬੰਦ ਹੋ ਗਈ ਹੁਣ। ਮੰਮੀ ਚੱਲਦੀ ਚੱਲਦੀ ਐਲਸੀਡੀ ਖਰਾਬ ਹੋ ਗਈ। ਆ ਵੇ ਪਤਾ ਨਹੀਂ ਕੀ ਪੱਛੀ ਲੱਗ ਗਈ, ਦੱਸ ਨੁਕਸਾਨ ਹੀ ਹੋਈ ਜਾਂਦੇ ਆ। ਹੁਣ ਚੱਲ ਚੱਲਣ ਲੱਗੀ, ਇੱਕ ਮਿੰਟ ਵੇਖ, ਇਹ ਚੱਲ ਗਈ ਆ। ਆ ਨੀਲੀ ਹੋਈ ਪਈ ਸਾਰੀ।
ਇਹਨੂੰ ਸੱਪ ਲੜ ਗਿਆ, ਨੀਲੀ ਹੋ ਗਈ ਏ। ਹੈਂ, ਨੁਕਸਾਨ ਹੀ ਹੋਈ ਜਾਂਦੇ, ਅੱਗ ਲੱਗੀ ਜਾਂਦੀ ਇਹਦੇ। ਆਹ ਚਲਾ ਲਓ ਐਲਸੀਡੀ ਹੁਣ। ਤੂੰ ਕੀਤੀ ਖਰਾਬ? ਨਹੀਂ ਦੱਸ, ਤੂੰ ਕੀਤੀ ਖਰਾਬ? ਦੱਸ। ਹੈਂ,
ਉਹ ਕਹਿੰਦੀ ਏਦਾਂ ਬੋਲੋ ਵੋਇਸ ਰਿਮੋਟ ਚ।
ਕੀ ਕੀ ਵੇਖਣਾ ਵਾ? ਕੀ ਵੇਖਣਾ ਹੈ? ਕੀ ਵੇਖਣਾ ਪੁੱਤ ਨੇ? ਹੈਂ, ਨਹੀਂ ਕੀ ਵੇਖਣਾ ਐਲਸੀਡੀ?
ਟੀਵੀ ਚ ਕੀ ਲਾਉਣਾ ਵਾ ਹਰਗੁਣ ਨੇ? ਨਹੀਂ, ਕੰਗ ਫੂ।
ਕਾਕੂ ਨੇ
ਬੋਲ ਕੇ ਲਾ ਦੋ, ਬੋਲ ਕੇ।
ਬੋਲ ਕੇ ਕਾਕੂ ਲਾ ਦੋ। ਕਾਕੂ ਤੂੰ ਤੂੰ ਵੀ ਤੇ ਮੈਂ ਕਾਕੂ ਹੀ ਆ। ਲੜ ਜੀ, ਇਹਨੂੰ ਇਹਨੂੰ ਦੌਕਾ ਮਾਰੋ ਵੀ। ਲੜ ਜੀ, ਇਹਨੇ ਦੌਕਾ ਮਾਰੋ, ਇਹਨੇ ਐਲਸੀਡੀ ਖਰਾਬ ਕਰਤੀ।
ਐਲਸੀਡੀ ਸਾਫ਼ ਕਰਤੀ ਬਾਊ। ਹੁਣ ਕਿੱਦਾਂ ਵੇਖਣੀ ਕਾਰਟੂਨ ਕਿੱਦਾਂ ਵੇਖਣੀ?
ਇਹ ਕਾਂਕੂਨ ਵੇਖਣ ਦੀ ਸਵੇਰ ਦੇ, ਉਹ ਐਲਸੀਡੀ ਗਰਮ ਹੋ ਗਈ, ਇਹ ਕਾਂਕੂਨ ਲਾਏ ਇਹਨੇ ਆਪਣੇ।
ਤੂੰ ਲਾਏ ਤੇਰੇ ਪਚੇੜ ਵੱਜਣੀ, ਤੂੰ ਖਰਾਬ ਕਰਤੀ। ਹੈਂ, ਇੱਥੇ ਇਹ
ਲੜ ਜੀ, ਇਦਾਂ ਹੋਇਆ ਹੋਊਗਾ ਨਾ ਸਵੇਰ ਦੀ, ਮੈਨੂੰ ਲੱਗਦਾ ਐਲਸੀਡੀ ਲੱਗੀ। ਉਹ ਮੈਨੂੰ ਲੱਗਦਾ ਇਹਦਾ ਨਾ ਉਹ ਕਹਿੰਦਾ ਵਾ, ਮੈਂ ਫੋਨ ਕਰਕੇ ਪੁੱਛਿਆ ਵਾ, ਕਹਿੰਦਾ ਗਰਮ ਹੋ ਗਿਆ ਨਾ ਕਦੇ ਜਾਂ ਬੱਤੀ ਵੱਧ ਘੱਟ ਆ ਗਈ ਤੇ ਉਹ ਫਿਊਜ਼ ਜਿਹਾ ਇਹਦਾ ਕੋਈ ਡਰ ਜੀ ਹੈਗਾ, ਉਹ ਸੜ ਗਿਆ ਵਾ ਅੰਦਰੋਂ।
ਗਰਮ ਹੋ ਗਈ ਹੋਣੀ।
ਉਹ ਹੀ ਹਜ਼ਾਰ ਹਜ਼ਾਰ ਜਾਂ ਦੋ ਹਜ਼ਾਰ ਰੁਪਇਆ ਲੱਗੂਗਾ ਹੁਣ ਕੇ। ਅਜੇ ਡੈਡੀ ਵਿਚਾਰਾ ਆਇਆ ਹੀ ਤੇ ਇਹਨੂੰ ਕਹੀ ਜਾਂਦੀ ਵੀ ਬਾਹਰ ਚੱਲ ਮੇਰੇ ਨਾਲ। ਤੈਨੂੰ ਹਰਗੁਣ ਮੈਂ ਜਦੋਂ ਕਹਿਣ ਡਿਆ ਤੈਨੂੰ ਨਹੀਂ ਜਾਣਾ ਕਿਤੇ। ਖੁੱਲੇ ਇੱਕ ਮਿੰਟ, ਇੱਕ ਮਿੰਟ, ਐਨ ਲਿਆ ਜਰਾ, ਇਹਨੂੰ ਮੈਂ ਦੱਸਾਂ ਮੈਂ ਮਸਾਲਾ।
ਕਿਤੇ ਨਹੀਂ ਜਾਣਾ ਪਿਆ ਹੀ
ਲੈ ਓਏ,
ਪਾਉਣੀ ਆ ਪੈਰ ਪਾਉਣੀ ਆ ਪਾਉਣੀ ਆ।
ਡੈਡੀ ਵਿਚਾਰਾ ਥੱਕ ਜਾਂਦਾ ਤੇ ਅੱਧੀ ਇਹ ਥਕਾ ਦਿੰਦੀ ਓਏ, ਕਿਉਂਕਿ ਮੈਂ ਤੇ ਹਟ ਗਿਆ ਤੇ ਡੈਡੀ ਗੰਢੇ ਗੁੰਡੇ ਵੱਢਦੇ ਵੁੱਢਦੇ ਰਹੇ, ਭੂਖਾਂ ਭਾਕਾਂ ਬੜਾ ਚਿਰ ਲੱਗੇ ਰਹੇ। ਮੈਂ ਤੇ ਚਲ ਗਿਆ ਕਰਨ ਦੀਦੀ ਨਾਲ ਘੰਟਾ ਕੁ ਵਿੱਚੋਂ, ਘੰਟਾ ਕੁ ਡੈਡੀ ਜੀ ਮੈਂ ਲਾ ਕੇ ਆਇਆ ਨਾ ਕਰਨ ਨਾਲ ਕਿ ਅੱਧਾ ਪੌਣਾ ਘੰਟਾ ਕਿ ਨਹੀਂ ਹਨਾ, ਇੰਨਾ ਕੁ ਚਲ ਗਿਆ ਹੋਣਾ। ਆਵਾਜ਼ ਦੇ ਦਾਦਾ ਨੂੰ।
ਗੋਲੀਆਂ ਚ।
ਇਹ ਡੈਡੀ ਜੀ ਤੁਹਾਨੂੰ ਪਤਾ ਉਹ ਉੱਤੋਂ ਆ ਗਈ ਠਾਂ ਪੌੜੀ ਉਤਰ ਕੇ।
ਤੇ ਡਿੱਗਣਾ ਤੇ ਡਿੱਗਣਾ।
ਮੈਂ ਜਿਹੜੀ ਲਈ ਹੈਗੀ ਬਾਈ ਹਜ਼ਾਰ ਦੀ, ਤੇ ਬਾਈ ਹਜ਼ਾਰ ਦੇ ਨੇ ਕੁੜੀ ਨੇ ਡੈਡੀ ਨੁਕਸਾਨ ਕੀਤਾ ਇਹਨੇ, ਕਿਉਂਕਿ ਸਵੇਰ ਦੀ ਚੱਲਣ ਦੀ ਸਵੇਰ ਦੀ ਤੇ ਇਹ ਕਾਰਟੂਨ ਵੇਂਹਦੀ ਰਹਿੰਦੀ ਆ, ਤੇ ਉਹ ਮੈਨੂੰ ਲੱਗਦਾ ਜਾਂ ਗਰਮ ਗਰਮ ਹੋ ਗਈ ਹੋ ਜਾਂ ਕੀ ਚੱਕਰ ਆ।
ਇੱਥੇ ਵੱਜਣੀ ਹੈ, ਇੱਥੇ ਵੱਜਣੀ।
ਹਨਾ। ਕੀ ਮੰਮੀ?
ਪਾਟੇ ਪਾਟੇ ਗਲੇ ਪਏ।
ਧੋਤੇ ਉਹ ਸਗੋਂ ਮਸ਼ੀਨ 'ਚ ਗੰਦ ਮੰਦ ਫਸ ਗਿਆ।
ਲੈ ਤੂੰ ਮੈਂ ਤੈਨੂੰ ਕਿਹਾ ਤਾਂ ਹੈਗਾ ਗਲ ਗਏ, ਮੰਮੀ ਤੈਨੂੰ ਦੱਸਿਆ ਸੀ ਇਹ ਖਰਾਬ ਹੈ, ਗਲ ਗਏ ਆ, ਇਹ ਸੁੱਟ ਦੋ ਪਰਾਂ ਇਹ। ਮੰਮੀ ਨੇ ਸੰਦੀਪ ਮੰਮੀ ਨੇ ਫੜ ਕੇ ਮਸ਼ੀਨ 'ਚ ਧੋਤਾ ਤੇ ਮਸ਼ੀਨ 'ਚ ਫਸ ਗਿਆ ਉਹਨਾਂ ਦਾ ਬਰੂਦ। ਕੋਈ ਨਹੀਂ ਯਾਰ,
ਡਿੱਗ ਪੈਣਾ ਉੱਠ ਕੇ। ਡਿੱਗ ਜਾਣਾ।
ਇਹਨੇ ਬੜਾ ਸਤਾਇਆ ਸੀ, ਪੌੜੀਆਂ ਚੜ੍ਹਦੀ। ਅੱਛਾ ਅੱਛਾ, ਇੱਥੋਂ ਨਹੀਂ ਸਹੀ। ਲੈ ਵੀ ਇਹਦਾ ਇਹਦਾ ਮੂੰਹ ਸਿਰ ਸਹੀ ਕਰਾ ਲਿਆ ਐਲਸੀਡੀ ਦਾ। ਲਓ ਜੀ, ਆਹ ਵੱਟ ਲਓ ਅੰਕਲ ਜੀ ਪੈਸੇ ਚਾਰ। ਡੈਡੀ ਜੀ ਨੂੰ ਕੁੱਟ ਦਿਆਂਗੇ ਚਟਨੀ ਤੇ ਮੈਂ ਮੈਂ ਬੈਠਾ ਹਾਂ ਕੋਠੇ ਤੇ। ਹੂੰ, ਘਰ ਵਾਲੇ ਪਿਆਜ਼ ਜਿਹੜੇ ਨਵੇਂ ਆ ਹੁਣੇ ਪੁੱਟ ਕੇ ਲਿਆਂਦੇ, ਉਹ ਪਾਏ ਆ। ਲੈ ਵੀ ਡੈਡੀ ਦੇ ਖਾਣ ਜੋਗੀ ਬਣ ਗਈ ਆ, ਮੈਂ ਤਾਂ ਘੱਟ ਹੀ ਖਾਂਦਾ ਨਾ। ਕੀ ਆ?
ਸਵੇਰੇ ਹੀ ਨਾ ਉੱਪਰੀ ਜਿਹੀ ਬੁੱਢੀ ਇੱਕ ਖਲੋਤੀ ਤੇ ਮੈਂ ਉਹਦੇ ਨਾਲ ਗੱਲਾਂ ਕਰਨ ਡਈ। ਮੈਂ ਕਿਹਾ ਕੋਈ ਕੰਮ ਵਾਲੀ ਦੀ ਦੱਸ ਪਾਓ, ਤੇ ਕਹਿੰਦੀ ਇੱਕ ਤੁਸੀਂ ਕਰਾਉਣਾ ਜੇ।
ਹਾਂ
ਮੈਂ ਕਿਹਾ ਅਸੀਂ ਕਰਾਉਣਾ। ਮੈਂ ਕਿਹਾ ਅਸੀਂ ਤੇ ਲਾਈ ਆ, ਬੇਟੀ ਮੇਰੀ ਨੇ ਲਾਉਣੀ ਆ।
ਹਾਂ
ਤੇ ਉਹਨੇ ਚਿਰ ਨਾ ਉਹਨੇ ਆਟੋ 'ਚ ਬਹਿਣਾ ਸੀ, ਆਟੋ ਆ ਗਿਆ ਪਿੱਛੋਂ, ਦੋ ਮੁੰਡੇ ਬੈਠੇ ਤੇ ਉਹ ਵੀ ਬਹਿਣ ਲੱਗੀ।
ਹਾਂ,
ਕਹਿੰਦੀ ਮੈਂ ਵੀ ਜਾਣੀ, ਮੈਂ ਵੀ ਜਾਣੀ, ਮੈਂ ਵੀ ਜਾਣੀ। ਇਦਾਂ ਕਰਕੇ ਜਾ ਸਕਦੀ ਜੇ, ਇਹਦਾ ਖਿਆਲ ਰੱਖਿਆ ਕਰੋ।
ਜਿਤਨਾ ਮਰਜੀ ਦੰਦੀਆਂ ਵੀ ਕਿੱਦਾਂ ਕੱਢਣ ਡਈ।
ਕਹਿੰਦੀ ਮੈਂ ਵੀ ਜਾਣੀ, ਮੈਂ ਵੀ ਜਾਣੀ, ਉਦਾਂ ਕਹਿੰਦੀ।
ਉੱਦਾਂ ਇੱਕ ਗੱਲ ਆ, ਹਰ ਕਿਸੇ ਦੇ ਕੋਲ ਚੱਲ ਜਾਂਦੀ ਆ। ਮੇਰਾ ਦੋਸਤ ਆਇਆ ਵਾ, ਉਹਨੇ ਕਿਹਾ ਆ ਮੇਰਾ ਬਾਊ ਆ ਕਾਕਾ, ਤੇ ਇਹ ਚੱਲ ਜਾਂਦੀ।
ਨਹੀਂ ਜਾਣਾ ਚਾਹੀਦਾ ਉਦਾਂ ਇਹਨੂੰ, ਜਾਣਾ ਨਹੀਂ ਚਾਹੀਦਾ ਇਹ।
ਇਹ ਸਾਰੀ ਸਾਰੀ ਦੁਨੀਆ ਦੀ ਪਿਆਰੀ ਏ।
ਇਹਨੂੰ ਭਾਵੇਂ ਕੋਈ ਚੁੱਕ ਕੇ ਲੈ ਜਾਏ ਇਹਨੂੰ।
ਇਹਨੂੰ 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 ਜਾਣ ਨਹੀਂ ਦੇਣਾ ਮੈਂ ਬਾਹਰ ਹੁਣ।
ਇਹਨੂੰ ਡਰ ਜਿਹਾ ਲੱਗਦਾ। ਇਹ ਤੇ ਭੱਜੀ ਗਈ, ਆਂਦੀ ਮੇਰਾ ਹੱਥ ਛੁਡਾ ਕੇ ਕਹਿੰਦੀ ਮੈਂ ਮੈਨੂੰ ਵੇਖਿਆ ਨੀ, ਕਹਿੰਦੀ ਮੈਂ ਵੀ ਜਾਣਾ, ਮੈਂ ਵੀ ਜਾਣਾ। ਉਹ ਵਿੱਚ ਬੈਠੇ ਮੁੰਡੇ ਉਹ ਵੀ ਹੱਸਣ ਡਿਆ ਪਏ ਤੇ ਉਹ ਬੁੱਢੀ ਵੀ ਹੱਸਣ ਡਿਆ ਪਈ।
ਆ
ਉਹ ਆਂਦੀ ਪੁੱਤ ਦਾਦੀ ਨਾ ਆਵੀਂ, ਦਾਦੀ ਨਾ ਆਵੀਂ। ਹੈਂ
ਦਾਦੀ, ਤੇ ਜੇ ਕੋਈ ਲੈ ਗਿਆ ਤੈਨੂੰ ਤੇ ਫਿਰ ਭੱਜੀ ਜਾਨੀ ਬਾਹਰ ਨੂੰ ਦਾਦੀ।
ਫਿਰ ਵੇਂਦੀ ਨੀ ਸੜਕ ਦੇ ਵੀ ਕੋਈ ਮੋਟਰਸਾਈਕਲ ਆਉਂਦਾ ਜਾਂ ਕਿੱਦਾਂ।
ਹਰ ਕੋਈ ਬਜ਼ੁਰਗ ਵਾ, ਕੋਈ ਜਾਂਦਾ ਹੋਊਗਾ, ਉਹ ਇਹਨੂੰ ਇਹੋ ਭੁਲੇਖਾ ਹੁੰਦਾ ਕੋਈ ਦਾਦਾ ਜਾਣ ਦੇ, ਦਾਦਾ ਦਾਦਾ।
ਇੱਕ ਵਾਰੀ ਇੱਕ ਉਹ ਜਿਹੜੀ ਨੀ ਜਨਾਨੀ ਤੇ ਉਹ ਗੁਰਮੀਤ ਦੇ ਘਰ ਲੱਗ ਗਈ, ਉਹਦਾ ਨਾਂ ਕੀ ਸੀ, ਗੋਰੀ ਜਿਹੀ ਜਨਾਨੀ ਵਰਗਾ, ਉਹਨੇ ਉਦੋਂ ਬੁਲਾਇਆ ਇਹਨੂੰ ਮਾੜਾ ਜਿਹਾ, ਹਾਂ ਕਾਕੇ ਕੀ ਕਰਨ ਡਈ, ਖੇਡਣ ਡਈ ਦਾਦੀ ਨਾਲ?
ਹਾਂ
ਲੈ ਵੀ ਉਹ ਆਪਣੇ ਧਿਆਨ ਨਾਲ ਤੁਰੀ ਗਈ ਤੇ ਮਗਰੇ ਉਹਦੇ ਦੌੜ ਗਈ ਮੇਰੇ ਹੱਥ ਛੁਡਾ।
ਹਾਂ, ਆ ਵੇ ਸਹੀ ਪੁੱਠੇ ਕੰਮ। ਅੱਜ ਇਹਨੇ ਭਈ ਸੱਟ ਲਵਾ ਲੈਣੀ। ਚਲੋ ਮਹਾਰਾਜ ਮੇਰੀ ਧੀ ਦੀ ਲੰਮੀ ਉਮਰ ਕਰੇ। ਤੇ ਮੰਮੀ ਥੋੜ੍ਹੇ ਜਿਹੇ ਆਪਣੇ ਆਰੇ ਲੱਗ ਗਏ, ਡੈਡੀ ਉੱਧਰੋਂ ਆਪਣੇ ਆਰੇ ਲੱਗ ਗਏ, ਥੋੜ੍ਹਾ ਕੰਮ ਕੁੰਮ ਡੇ ਕਰਨ। ਤੇ ਇਹ ਭਾਈ ਧੁਰ ਕੋਠੇ ਤੇ ਨਾ ਪੌੜੀਆਂ ਤੋਂ ਨਾ ਉੱਥੋਂ ਪੌੜੀਆਂ ਉਤਰਨ ਲੱਗੀ ਏ, ਇੱਕ ਇੱਕ ਸਟੈਪ ਉਤਰ ਗਈ ਏ ਤੇ ਇਹਨੇ ਬਾਜੀ ਪਾਉਣੀ ਤੇ ਮੁੜ ਕੇ ਨਾ ਸਟੈਪ ਉਤਰ ਕੇ ਤੇ ਕਹਿਣ ਡਈ ਕਰਨ ਡਈ ਮੰਮਾ ਮੰਮਾ ਹੈਂ। ਤੇ ਫਿਰ ਸੰਦੀਪ ਨੇ ਜਾ ਕੇ ਤੇ ਇਹਨੂੰ ਭੱਜ ਕੇ ਫੜਿਆ ਇਹਨੂੰ ਤੇ ਇਹ ਪੈਲ ਪੈਲ ਦੀ ਆਉਣਾ ਇਹ ਥੱਲੇ, ਤੈਨੂੰ ਮੈਂ ਦੱਸਾਂ।
ਮੈਂ ਮੈਨੂੰ ਪਤਾ ਵੀ ਡੈਡੀ ਨੇ ਖੜੀ, ਤੇ ਡੈਡੀ ਤੇ ਨੇ ਖੜਿਆ ਇਹਨੂੰ, ਮੈਂ ਮੈਨੂੰ ਨੀ ਪਤਾ ਇਸ ਗੱਲ ਦਾ।
ਅੱਛਾ ਅੱਛਾ,
ਹਾਂ, ਮੈਂ ਆਪਣੇ ਧਿਆਨ ਨਾਲ।
ਧਿਆਨ ਰੱਖਿਓ
ਮਿੰਟ ਚ ਪੌੜੀਆਂ ਵੱਲ ਆ ਜਾਂਦੀ।
ਆਹੋ।
ਤੇ ਇਹ ਸੰਦੀਪ ਕਹਿੰਦੀ ਪੌੜੀਆਂ ਦੋ ਦੋ ਉਤਰ ਕੇ ਤੇ ਬੈਠੀ ਉੱਥੇ।
ਇਹ ਤੇ ਜਦੋਂ ਸੰਦੀਪ ਨੇ ਮੈਨੂੰ ਆਵਾਜ਼ ਮਾਰੀ, ਮੈਨੂੰ ਫੇਰ ਪਤਾ ਲੱਗਾ ਵੀ ਹਰਗੁਣ।
ਮੇਰੇ ਤੇ ਹੋਸ਼ ਹੀ ਉੱਡ ਗਏ। ਮੈਂ ਇਹ ਮੈਂ ਥੱਲੇ ਜਾਣੀ, ਮੈਨੂੰ ਵੇਖ ਕੇ ਅੱਗੇ ਵਧੇ।
ਹੂੰ ਆ ਮੰਨ ਲਾ ਮੰਨ ਲਾ ਇਹ ਜਿੱਦਾਂ ਜਾਣ ਡਈ, ਭਾਵੇਂ ਇਹਨੂੰ ਵੇਖ ਕੇ ਹੋਰ ਪੌੜੀਆਂ ਉਤਰਦੀ ਠਾਂ।
ਆਹੋ, ਇੱਕ ਬੱਚੇ ਨੂੰ ਨਾ ਜਦੋਂ ਨਾ ਏਦਾਂ ਪੌੜੀ ਚ ਉਤਰਦਾ ਹੋਵੇ, ਉਹਨੂੰ ਨਾ ਬੁਲਾਓ ਨਾ, ਨਾ ਹੀ ਉਹਨੂੰ ਕਹੋ ਵੀ ਹਰਗੁਣ ਕੀ ਕਰਨ ਡਈ ਆ, ਦਬਕਾ ਨਾ ਮਾਰੋ, ਬਸ ਚੁੱਪ ਕਰਕੇ ਲਾਗੇ ਜਾ ਕੇ ਉਹਨੂੰ ਫੜ ਲਓ, ਕਿਉਂਕਿ ਬੱਚੇ ਨੇ ਸਗੋਂ ਨੱਠਣਾ ਵਾ।
ਆ ਇਹ ਗੱਲ ਸਹੀ ਹੈ।
ਚੁੱਪ ਕਰਕੇ ਫੜੋ ਬਸ।
ਆ ਪੁੱਪ ਕਰਕੇ, ਹਾਂ ਪੁੱਪ।
ਤੇ ਜੇ ਇਹਦੇ ਮਗਰ ਅਸੀਂ ਚੜਾਂਗੇ, ਇਹਨੇ ਛੇਤੀ ਨਾਲ ਹੋਰ ਚੜਨਾ ਤਾਂ।
ਤੇ ਉਹ ਚੁੱਪ ਵੀ ਕਰਾਉਣ ਡਈ ਆ, ਕਹਿੰਦੀ ਕਿੱਦਾਂ ਚੁੱਪ ਕਰਨਾ ਵਾ। ਬੇਬੇ ਵੱਡੀ ਹੈ ਕੌਣ?
ਦੁਕਾਨ ਬੰਦ ਹੋ ਗਈ।
ਨਹੀਂ ਬਈ, ਮੈਂ ਆਪਣੀ ਧੀ ਦਾ ਨਾਂ ਲੈਣ ਡਿਆ ਤੇ ਐਲਸੀਡੀ ਖਰਾਬ ਕਰਤੀ। ਕੋਈ ਗੱਲ ਨਹੀਂ, ਇਹਨੇ ਇਹਨੇ ਸਾਨੂੰ ਦਿੱਤਾ ਵੀ ਬੜਾ ਕੁਝ ਆ ਮੇਰੀ ਧੀ ਨੇ, ਫਿਰ ਕੀ ਆ।
ਨਾਲੇ ਇਹਨੇ ਕਿੱਥੋਂ ਕੀਤੀ?
ਹਾਂ, ਨਾਲੇ ਇਹਨੇ ਕੀ ਖਰਾਬ ਕਰਨੀ ਆ ਵੀ, ਉਹ ਰੱਬ ਕੁਦਰਤੀ ਜਦੋਂ ਖਰਾਬ ਹੋਣੀ, ਨਾਲੇ ਕਾਫੀ ਟਾਈਮ ਹੋ ਗਿਆ ਲਈ ਨੂੰ।
ਆ
ਇਹ ਕੀ ਮੰਗਦਾ? ਆਈ ਕਾਂ ਕੌਣ ਕਾਂ ਕੌਣ ਆ ਰਹੀ?
ਕਾਨਪੁਰ ਲਾਈ। ਕਾਨਪੁਰ ਲਾ ਦੋ ਹਰਗੁਣ ਦੇ, ਹਰਗੁਣ ਦੇ ਕਾਨਪੁਰ ਲਾ ਦੋ।
ਚੱਲ ਬੋਲੋ ਬੋਲੋ ਤੁਸੀਂ, ਏਦਾਂ ਰਿਮੋਟ 'ਚ ਬੋਲਦੀ ਹੁੰਦੀ ਹੈ ਤੇ ਏਦਾਂ ਹੁੰਦਾ ਕਹੂਗੀ ਕਾਂ ਕੂ ਕਾ ਕਾਂ ਕੂ।
ਬੋਲੋ ਕਾਨਪੁਰ। ਹਰਗੁਣ ਦੇ ਕੰਨ,
ਆ ਕਾਂ ਕੂ ਕਿੱਥੇ
ਹਰਗੁਣ ਦੇ ਕਾਨਪੁਰ ਲਾ ਦੋ।
ਕਾਕੂ? ਬਹੁਤ ਸੋਹਣਾ ਬੋਲਦੀ ਕਾਕੂ। ਇਹਦੇ ਵਿੱਚ ਵੀ ਨਾ ਬਾਰ-ਬਾਰ ਕੋਈ ਮੇਲ ਜੀ ਲੱਗੀ ਜਾਂਦੀ, ਉਹ ਸੰਦੀਪ ਦੇ ਜੀ ਇਹਨੂੰ ਰੀਸੈਟ ਕਰਨ ਡਈ ਹੈ ਵੀ ਇਹ ਠੀਕ ਰਵੇਗਾ, ਇਹਦਾ ਇਹਨਾਂ ਕੰਮ ਹੋ ਜੇ ਕਿਤੇ। ਮੰਮੀ ਕਰ ਰਹੇ ਨੇ ਡੈਡੀ ਜੀ ਦੇ ਪਜਾਮੇ ਵਗੈਰਾ, ਉਹ ਠੀਕ ਡੇ ਨੇ ਕਰਨ, ਕਿਉਂਕਿ ਉਹ ਲੌਂਗ ਜ਼ਿਆਦਾ ਆ। ਹਾਂਜੀ, ਕਈ ਚੀਜ਼ੀ ਗਾਈ ਮੋਤ ਨੇ, ਕਈ ਚੀਜ਼ੀ ਗਾਈ।
ਦੁਬਾਰਾ ਲੱਗੇ
ਭਾਜੀ ਭਾਜੀ ਕੀ ਹੋਇਆ ਸੀ? ਟੈਕਾ ਚੱਲਿਆ ਸੀ।
ਪੈਸੇ ਬੜੇ ਹੀ ਬਟੂਏ ਦੇ ਵਿੱਚ, ਇਹਨਾਂ ਨੇ ਕੱਢ ਲਿਆ ਤੇ ਮੈਂ ਕਿਹਾ ਭਰਾਵਾ ਮੈਂ ਬਟੂਆ ਕਿੱਥੇ ਸੁੱਟਣਾ?
ਅਸੀਂ ਬਰਗਰ ਲੈਣ ਗਏ ਨਾ, ਤੇ ਭਾਜੀ ਹੁਣਾਂ ਨੇ ਕੀ ਕੀਤਾ, ਭਾਜੀ ਹੁਣਾਂ ਮਗਰੋਂ ਜੇਬ ਦੇ ਵਿੱਚ ਬਟੂਆ ਕੱਢ ਲਿਆ। ਇਹ ਭਾ ਤੇ ਉਧਰ ਮੈਨੂੰ ਭਾਜੀ ਹੁਣਾਂ ਨੇ ਮੈਨੂੰ ਦੱਸਤਾ ਸੀ, ਕਹਿੰਦੇ ਬਟੂਆ ਕੱਢਦਾ ਦੀਪ ਹੁਣ ਦੱਸੀ ਨਾ ਵੀ।
ਹੂੰ ਮੈਨੂੰ ਨੀ ਪਤਾ ਲੱਗਾ ਕਿਹੜੇ ਵੇਲੇ ਮੈਂ ਆਇਆ, ਮੈਂ ਕਿਹਾ ਯਾਰ, ਮੈਂ ਕਿਹਾ ਪੈਸੇ ਵਿੱਚ ਬੜੇ ਆ, ਸੁੱਖ ਨਾਲ ਕਢਾ ਕੇ ਆਇਆ ਵਾਂ ਮੈਂ।
ਮਗਰ ਹੀ ਮੈਥੋਡਿਸਟ ਸਕੂਲ ਦੇ ਲਾਗੇ ਉਹ ਉਹ ਸਾਡੇ ਸਾਡਾ ਇਹ ਨਾ ਸਾਡਾ ਹਾਸਾ ਨਿਕਲ ਜਾਂਦਾ ਯਾਰ, ਇਹ ਹਾਸਾ ਨਾ ਨਿਕਲਿਆ, ਇਹਦੇ ਦੰਦ ਉੜ ਕੇ ਵੱਜ ਗਏ ਸੀ।
ਇਹ ਇਹਦਾ ਇਹਦਾ ਕੰਮ ਹੋ ਗਿਆ। ਨਹੀਂ, ਮੇਰੀ ਹਾਰਟ ਮੇਰੀ ਮੇਰੀ ਹਾਰਟ ਬੀਟ ਫਾਸਟ ਹੋ ਗਈ ਭਰਾਵਾ, ਪਾਣੀ ਪੀਣ ਜੋਗਾ ਹੋ ਗਿਆ ਮੈਂ, ਪਾਣੀ ਪੀਣ ਜੋਗਾ ਹੋ ਗਿਆ ਮੈਂ।
ਇਹ ਮੋਰ ਬਣ ਗਿਆ। ਤੂੰ ਖੁਸ਼ ਹੋ ਜਾ। ਪਾਣੀ ਦੇ ਇਹਨੂੰ ਸੰਦੀਪ।
ਮੈਂ ਤੇ ਬਾਹਰੇ ਚੱਲਾਂ, ਮੈਂ ਚੱਲ ਚੱਲੀਏ।
ਹਾਂ, ਉਹ ਕਿੱਡੀ ਉੱਚੀ ਬੋਲਣ ਡਿਆ, ਦੱਸ ਅਸੀਂ ਇੰਤਜ਼ਾਮੀ ਤੈਨੂੰ ਪਤਾ ਨਹੀਂ ਕੱਢਿਆ ਉਹ ਦੱਸ।
ਨਹੀਂ, ਮੈਨੂੰ ਨੀ ਪਤਾ ਲੱਗਾ
ਮੰਨ ਲਾ ਜੇ ਓਪਰਾ ਬੰਦਾ ਭਾਇਆ ਹੋਵੇ ਤੇ ਲੈ ਗਿਆ ਕਿ ਨਹੀਂ ਉਹ?
ਯਾਰ। ਮੈਂ ਪਾਉਂਦਾ ਹੀ ਨਹੀਂ ਯਾਰ ਜੇਬ 'ਚ, ਮੈਂ ਪੈਸੇ ਰੱਖਦਾ ਹੀ ਨਹੀਂ ਜੇਬ 'ਚ, ਅੱਜ ਹੀ ਕਢਾਏ ਸੀ ਤੇ ਉਹ।
ਲੈ ਬਰਗਰ ਨੂੰ ਤਾਂ ਲੈ ਜਾਓ ਤੁਸੀਂ ਤੇ ਬਰਗਰ ਦੇ ਕੋਲ ਜਾਣ ਦੇ ਠਾਂ। ਮੰਮੀ ਵੀ ਖਾਣ ਡੇ, ਥੋੜੇ ਠੀਕ ਹੋਏ ਸੀ ਲੀਵਰ ਤੇ, ਮੈਂ ਕਿਹਾ ਚੱਲ ਲੀਵਰ ਨੂੰ ਥੋੜਾ ਜਿਹਾ ਕੁਝ ਦੇ ਦੀ ਖਾਣ ਨੂੰ। ਨਹੀਂ ਡਾਕਟਰ ਜੀ, ਦੇਣਾ ਚਾਹੀਦਾ ਨਾ ਵੈਸੇ। ਹੂੰ।
ਮੈਂ
ਹੈਲਾ ਹਰਗੁਣ।
ਖਾ ਲਓ ਚੀਜੀ ਪੁੱਤ, ਮੰਮੀ ਦੇ ਦਿੰਦੇ ਚੀਜੀ ਖਾਓ। ਆ ਮੈਂ ਤੇ ਆਪਣੇ ਆ ਲਿਆਂਦੇ ਆ ਮੋਮਸ। ਕੀ ਉਹ ਮੋਮਸ ਕਹਿਣ ਡਿਆ ਪੈਂਦਾ ਯਾਰ, ਸਪਰਿੰਗ ਰੋਲ।
ਕਹਾਣੀ ਹੈ, ਕਿਹਦੇ ਨਾਲ ਚੱਲੀ ਹੈ?
ਇੱਕੋ ਇਹਨੂੰ ਬਹਿਣੇ ਆਟੋ 'ਚ, ਆਟੋ
ਇਹ ਕਿੱਦਾਂ ਕਿੱਦਾਂ
ਕਿਹਦੇ ਨਾਲ ਚੱਲੀ?
'ਚ ਬਹਿਣ ਨੂੰ ਫਿਰਦੀ, ਇਹਨੂੰ ਮੁੰਡਾ ਬੋਲੇ ਕੇ
ਕਿਹਦੇ ਨਾਲ ਚੱਲੀ ਹੈ?
ਆਟੋ 'ਚ?
ਆਟੋ 'ਚ ਬੜਾ ਹੱਥ ਕਰਦੀ।
ਕਿਹੜੀ ਆਂਟੀ ਤੋਂ ਚੱਲੀ ਹੈ? ਕਿਹੜੀ ਆਂਟੀ?
ਭਰਾਵਾ, ਉਹ ਆਂਟੀ ਨੂੰ ਪਤਾ ਨੀ ਕਿਹਨੂੰ ਕਹਿੰਦੀ ਕਹਿੰਦੀ ਮੈਂ ਹੀ ਜਾਣਾ, ਮੈਂ ਹੀ ਜਾਣਾ, ਤੇ ਇਹ
ਯਾਰ, ਇਹਦਾ ਧਿਆਨ ਰੱਖਣਾ ਚਾਹੀਦਾ। ਉੱਥੇ ਮੈਂ ਇਹਨਾਂ ਗਈ ਤੇ ਪਰਾਂ ਨੂੰ ਬਾਜ਼ਾਰ, ਪਰਾਂ ਨੂੰ ਇੱਥੇ ਨੂੰ ਭੱਜੀ ਜਾਏ ਦੁਪਹਿਰੇ ਜਦੋਂ ਮੈਂ ਖੜਿਆ ਤੇ ਮੈਂ ਇੱਧਰ ਨੂੰ ਆਵਾਂ ਪਰਾਂ ਨੂੰ।
ਆਹੋ, ਤੇ ਇਹ ਇਹ ਉਹਨੂੰ ਆਂਟੀ ਨੂੰ ਕਹਿੰਦੀ ਕਹਿੰਦੀ ਮੈਂ ਹੀ ਜਾਣਾ, ਮੈਂ ਹੀ ਜਾਣਾ, ਤੇ ਜਿੱਦ ਕੋ ਮਰਜ਼ੀ ਚਲ ਜਾਂਦੀ। ਵਿੱਕੀ ਹੁਣੀ ਆਏ ਆ, ਝੱਟ ਚਲ ਜਾਂਦੀ। ਮੇਰਾ ਦੋਸਤ ਆਇਆ ਸੁਖਮਨ ਅੱਜ, ਉਹਦੇ ਕੋਲੋਂ ਚਲ ਗਈ। ਉਹਨੇ ਆਖਿਆ, ਕਾਕਾ ਮੇਰਾ ਬਾਊ ਇੱਧਰ ਆ। ਉਹਨੇ ਚੁੱਕ ਲਿਆ, ਕਹਿੰਦੀ ਹਾਂ ਮੈਂ ਕਾਕਾ। ਜਿਹਦੇ ਕੋ ਮਰਜ਼ੀ ਚਲ ਜਾਂਦੀ। ਤੈਨੂੰ ਲੈ ਜਾਣਾ ਕਿਸੇ ਨੇ ਚੁੱਕ ਕੇ, ਵੇਖੀ ਬੇਬੇ। ਮੈਂ ਆ ਵੀ ਇਸ ਟਾਈਮ ਸੈਰ ਜ਼ਰੂਰ ਕਰਨੀ ਚਾਹੀਦੀ ਆ। ਇਸ ਟਾਈਮ ਮੌਸਮ ਬੜਾ ਵਧੀਆ ਠੰਡਾ ਆ, ਪਰ ਸਾਰੇ ਆਪੋ ਆਪਣਾ ਕੰਮ ਕਰਨ ਡੇ। ਗੁੜੀਆ ਦਾ ਗੁੜੀਆ ਨੂੰ ਬਚਾਉਣ ਵਾਲੇ ਮੱਛਰ ਬਹੁਤ ਆ ਵੀ।
ਹਰਗੁਣ ਨਾ ਡਿੱਗ ਜੇ।
ਡੈਡੀ ਉਧਰ ਮਗਰਲੇ ਕਮਰੇ 'ਚ ਤੁਹਾਡੇ ਭੱਜੇ ਫਿਰਦੇ।
ਆ ਜਾ ਇੱਧਰ, ਇੱਧਰ ਆ ਜਾ।
ਡੈਡੀ ਉਧਰ ਮਗਰਲੇ ਕਮਰੇ 'ਚ। ਇੱਥੇ ਧਿਆਨ ਨਾਲ ਲੱਗਣਾ ਜਾਵੇ। ਡੈਡੀ ਕਿੱਧਰ? ਡੈਡੀ ਜਿੱਦਾਂ ਨਾ ਅਸੀਂ ਕੋਈ ਲੱਭਣ ਦੇ ਹੁੰਦੇ ਕਮਰਿਆਂ 'ਚ ਹੈਂ। ਆ ਵੀ ਨਿਬੜੀ ਚੱਲਿਆ ਕੰਮ ਇਹਦਾ ਵੀ। ਉਹ ਪਹਿਲਾਂ ਸੁੱਟਤਾ ਤੂੰ ਤੇ ਐ ਸੁੱਟਣਾ ਸੀ ਨਾ, ਤਾਂ ਹਵਾ ਦੇ ਵਿੱਚ ਆ ਵੇਖੀ। ਇਹਨਾਂ ਨੇ ਥੋੜਾ ਧੋਦਾ ਜਾਂਦਾ। ਲਿਆ ਲਿਆ ਲਿਆ, ਇਹਨੂੰ ਮਾਰ ਗਏ।
ਆ ਜਾ। ਕੌਣ ਕੌਣ? ਹਾਂ, ਇੱਧਰ ਆ ਜਾ।
ਰਹਿਣ ਦੋ।
ਉਹ ਬੰਦਾ ਆ ਗਿਆ ਤੇਰੇ ਵਾਲੇ। ਇੱਧਰ ਯਾਰ।
ਮੱਛਰ ਦਾ ਪੈ ਗਿਆ ਨੇ ਫਰਕ, ਉਹਦਾ ਪੈ ਗਿਆ ਨਾ। ਇਹ ਸਗੋਂ ਠੀਕ ਆ, ਆਲ ਆਊਟ ਨਹੀਂ ਛੇਤੀ ਕੰਮ ਕਰਦਾ ਵੀ, ਮੁੜ ਕੇ ਆਲ ਆਊਟ ਚੱਲਦਾ ਰਹੇ ਤੇ ਇਹ ਪਹਿਲਾਂ ਲਾ ਦੇ ਬੰਦਾ। ਆ ਟਿੱਕੀਆਂ ਜਿਹੀਆਂ ਜਿਹੜੀਆਂ ਸਾੜੀਆਂ। ਸੰਦੀਪ, ਤੁਸੀਂ ਵੀ ਕਦੀ ਦਿਖਾਈ ਉਹਦੇ ਉਹਦੇ ਉੱਤੇ ਟਿੱਕੀ ਬਲਬ ਤੇ?
ਬਲਬ ਤੇ ਅਸੀਂ ਟਿੱਕੀ ਰੱਖ ਲਈ।
ਅਸੀਂ ਪਿੰਡ ਪਿੰਡ ਬਹੁਤ ਦਿਖਾਉਂਦੇ ਰਹੇ ਤੇ ਬਲਬ ਦੇ ਉੱਤੇ ਰੱਖਣੀ ਹੈ ਨਾ।
ਗੁੱਡ ਨਾਈਟ।
ਉਹ- ਉਹਦਾ ਨਾ ਗੁੱਡ ਨਾਈਟ ਹੁੰਦਾ ਸੀ ਨਾ।
ਮੈਂ ਉਹਦੇ ਹੋਰ ਬੜੇ ਵੱਟ ਕੱਢਦਾ ਹੁੰਦਾ।
ਹੈਂ?
ਜਦੋਂ ਸਿੱਧੀ ਪੁੱਠੀ ਕਰ ਦਿੰਦੇ।
ਮੈਂ ਮੁੜ ਕੇ ਪੁੱਠੀ, ਨਹੀਂ, ਸਿੱਧੀ ਪੁੱਠੀ ਵੀ ਕਰ ਜਾਣੀ। ਮੁੜ ਕੇ ਫੇਰ ਮੈਂ ਉਹ ਉਹਨੂੰ ਸਾਂਭ ਕੇ ਉਹਦੇ ਨਿੱਕੇ ਨਿੱਕੇ ਟੁਕੜੇ ਕੱਟ ਕੇ ਫੇਰ ਮੈਂ ਉਹਨੂੰ ਅੱਗ ਪਾ ਕੇ ਉਹਨੂੰ ਐ ਉਹਦਾ ਵੀ ਕਸਰ ਕੱਢਦਾ ਹੁੰਦਾ।
ਆਹੋ, ਉਹਨੂੰ ਮਤਲਬ ਸਾਈਡਾਂ ਵੱਜ ਜਾਂਦੀਆਂ ਹੁੰਦੀਆਂ ਸੀ।
ਪਰ ਉਹਦੀ ਖੁਸ਼ਬੂ ਬੜੀ ਵਧੀਆ ਹੁੰਦੀ, ਖੁਸ਼ਬੂ ਬੜੀ ਵਧੀਆ ਹੁੰਦੀ
ਹਾਂ,
ਆਹ ਖੁਸ਼ਬੂ ਉਹਦੀ ਵਧੀਆ ਹੁੰਦੀ ਸੀ ਉਦਾਂ, ਇਹ ਗੱਲ ਸਹੀ ਹੈ।
ਜਦੋਂ ਅੰਦਰ ਜਾਣਾ ਚਲੇ ਗਿਆ ਨਾ।
ਉਹਦੇ ਨਾਲ ਐ ਮੱਛਰ ਜਾਣਾ ਕਦੇ।
ਪਰ ਇਹ ਵੀ ਉਹ ਉਹ ਚੀਜ਼ ਉਹ ਚੀਜ਼ ਨਹੀਂ ਕਦੀ ਆਈ ਵੀ ਹੁਣ ਅਜੇ ਵੀ ਆਉਂਦੀ, ਪਰ
ਪਰ ਉਹ ਬਲਬਲ ਤੇ
ਆਂਦੀ ਆ।
ਪਰ ਗੱਲ ਗੱਲ ਬਲਬ ਦੇ ਹੀ ਨਾ ਹਨਾ।
ਬੱਤੀ ਤੇ ਬਲਦੀ ਸੀ
ਉਹ ਸੌ ਵਾਰ ਬਲਬ ਤੇ ਹੀ
ਹਾਂ, ਕਈਆਂ ਨੇ ਤਾਂ ਮੈਨੂੰ ਲੱਗਦਾ ਆਪਣੀਆਂ ਦਰੀਆਂ ਦਰੀਆਂ ਸਾੜੀਆਂ ਹੋਣਗੀਆਂ।
ਆ ਤੇ ਚੁੱਪ
ਰੋਜ਼ ਲਿਆ ਕੇ ਬਲਬ ਤੇ ਰੱਖ ਦੇਣੀ, ਧੂੰਆਂ ਧੂੰਆਂ।
ਹੂੰ ਪਰ ਇਹਦੀ ਫਰੈਗਨੈਂਸ ਵਧੀਆ ਹੁੰਦੀ।
ਚਲੋ ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਯਾਰ, ਕਰ ਦਿਆ ਕਰੋ ਚੈਨਲ ਨੂੰ ਸਬਸਕ੍ਰਾਈਬ। ਇਹ ਐਵੇਂ ਨਾ ਕਿਹਾ ਕਰੋ ਵੀ ਇਹ ਬੋਲੀ ਜਾਂਦਾ ਯਾਰ, ਕਰ ਦਿਆ ਕਰੋ ਯਾਰ। ਮੰਮੀ ਨੂੰ ਦੇਣਾ ਸੀਗਾ ਪਾਣੀ ਗਰਮ ਕਰਕੇ, ਤੇ ਚਾਹੀਦਾ ਵੀ ਥੋੜਾ ਜਿਹਾ, ਬੂੰਦਾਂ ਨਾ ਪਾਉਣੀਆਂ ਦਵਾਈ ਦੀਆਂ, ਲੀਵਰ ਵਾਸਤੇ ਮੈਡੀਸਨ ਚੱਲਦੀ ਹੈ। ਮਾੜਾ ਜਿਹਾ ਗਰਮ ਕਰਨ, ਮੁੜ ਕੇ ਇਹਦੇ ਵਿੱਚ ਪਾ ਲੈਂਦੇ ਗਲਾਸ ਦੇ ਵਿੱਚ।